ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਦਮਾਸ਼ਾਂ ਦੇ ਇੰਨੇ ਕੁ ਜ਼ਿਆਦਾ ਹੌਸਲੇ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਨੇ ਪੀ ਸੀ ਆਰ ਮੁਲਾਜ਼ਮ ਦੇ ਬਾਂਹ ਦੇ ਉੱਤੇ ਤੇ*ਧਾਰ ਹਥਿ*ਆਰ ਨਾਲ ਕੀਤਾ ਹਮਲਾ ਤੇ ਭੱਜ ਗਏ। ਮਾਨਯੋਗ ਐਸਪੀ ਸਿਟੀ ਨਰਿੰਦਰ ਸਿੰਘ ਜੀ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਇੱਕ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਮੋਟਰਸਾਈਕਲ ਚੋਰੀ ਦੀ, ਤੇ ਉਸ ਦੇ ਦੌਰਾਨ ਪੁੱਛਗਿੱਛ ਲਈ ਪੀ ਸੀ ਆਰ ਮੁਲਾਜ਼ਮ ਗਏ ਤੇ ਜਦੋਂ ਇੱਕ ਮੋਟਰਸਾਈਕਲ ਤੇ ਦੋ ਸਵਾਰਾਂ ਨੂੰ ਰੋਕਿਆ ਗਿਆ ਤੇ ਉਹਨਾਂ ਨੇ ਇੱਕ ਚਾਕੂਨੁਮਾ ਹਥਿ*ਆਰ ਨਾਲ ਪੀ ਸੀ ਆਰ ਮੁਲਾਜ਼ਮ ਦੇ ਉੱਤੇ ਕੀਤਾ ਹਮਲਾ ਤੇ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਜਿਸ ਦਾ ਇਲਾਜ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਚੱਲ ਰਿਹਾ ਹੈ। ਐਸਪੀ ਸਿਟੀ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਬਦਮਾਸ਼ਾਂ ਦੀ ਭਾਲ ਦੇ ਲਈ ਵੱਖ-ਵੱਖ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਹਨ ਤੇ ਉਹਨਾਂ ਬਦਮਾਸ਼ਾਂ ਦੀ ਭਾਲ ਜਲਦੀ ਹੀ ਕਰ ਲਿੱਤੀ ਜਾਵੇਗੀ। ਆਓ ਜਾਣਦੇ ਆਪਾਂ ਪੂਰਾ ਮਾਮਲਾ ਐਸਪੀ ਸਿਟੀ ਦੀ ਜ਼ੁਬਾਨੀ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਵੀਰੇ ਆਪਣਾ?
ਮੇਰਾ ਨਾਮ ਜੀ ਡਾਕਟਰ ਸੁਮੀਤ ਮਹਾਜਨ, ਮੈਂ as a surgical specialist civil Bathinda ਤੋਂ।
ਕੀ ਕਹਿਣਾ ਚਾਹੋਗੇ, ਪੇਸ਼ੈਂਟ ਫੋਨ ਆਇਆ ਜੀ?
ਸਾਡੇ ਕੋਲ ਜੀ ਇੱਕ ਮੁਲਾਜ਼ਮ ਆਏ ਆ, ਉਹਨਾਂ ਦੇ ਇੱਥੇ ਉਹ ਬਾਂਹ ਤੇ ਸੱਟ ਵੱਜੀ ਹੈ ਤੇ ਜਿਹਦਾ ਹੁਣ ਅਸੀਂ ਇਲਾਜ ਕਰ ਰਹੇ ਹਾਂ। ਠੀਕ ਹੈ ਜੀ ਵੈਸੇ ਬਿਲਕੁਲ।
ਕੀ ਕਾਰਨ ਤੁਹਾਨੂੰ ਦੱਸਿਆ ਕੁਝ, ਕੀ ਕਾਰਨ ਹੋਇਆ?
ਉਹਦੇ ਬਾਰੇ ਸਾਨੂੰ ਕੋਈ ਅ, ਮੈਨੂੰ ਕੋਈ ਨੌਲੇਜ ਨਹੀਂ ਹੈ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਮੁਲਾਜ਼ਮ ਦਾ?
ਇਹ ਸਾਡਾ ਮੁਲਾਜ਼ਮ ਪੀ ਸੀ ਆਰ ਤੇ ਲੱਗਿਆ ਹੋਇਆ ਹੈ। ਸਾਡੇ ਕੋਲ ਇੱਕ ਇਨਫੋਰਮੇਸ਼ਨ ਸੀਗੀ ਮੋਟਰਸਾਈਕਲ ਚੋਰੀ ਦੀ, ਜਿਹਦੇ ਵਿੱਚ ਕੱਲ੍ਹ ਇੱਕ ਮੋਟਰਸਾਈਕਲ ਜਿਹੜਾ ਚੋਰ ਹੋ- ਅ, ਦੋ ਚੋਰ ਸੀਗੇ, ਮੋਟਰਸਾਈਕਲ ਚੋਰੀ ਕੀਤਾ ਸੀਗਾ। ਉਸ ਸੰਬੰਧ ਦੇ ਵਿੱਚ ਪੁੱਛਗਿੱਛ ਕਰਨ ਵਾਸਤੇ ਇਹ ਗਏ ਸੀਗੇ ਤੇ ਜਦੋਂ ਉਹ ਦੋ ਮੁਲਾ- ਮੁੰਡਿਆਂ ਨੂੰ ਉਹਨਾਂ ਨੇ ਰੋਕਿਆ, ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਵਿੱਚੋਂ ਇੱਕ ਜਿਹੜੇ ਮੁੰਡਾ ਸੀਗਾ, ਉਹਨੇ ਜਿਹੜਾ ਹੈਗਾ ਉਹਦੇ ਕੋਲ ਕੋਈ ਚਾਕੂਨੁਮਾ ਚੀਜ਼ ਸੀਗੀ, ਉਹ ਇਹਦੇ ਬਾਂਹ ਦੇ ਉੱਪਰ ਜਿਹੜਾ ਹੈਗਾ ਵਾਰ ਕਰਕੇ ਉੱਥੋਂ ਭੱਜ ਗਏ। ਇਹ ਬਾਂਹ ਦੇ ਉੱਪਰ ਸੱਟ ਹੈਗੀ ਆ। ਅ, ਅਸੀਂ ਇਹਨਾਂ ਨੂੰ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਬਠਿੰਡਾ ਲੈ ਕੇ ਆਏ ਹਾਂ ਤੇ ਅਸੀਂ ਜਿਹੜੀ ਹੈਗੀ ਹੈ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ। ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਟਰੇਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਕਿਹੜੀ ਜਗ੍ਹਾ ਤੇ ਹੋਏ ਵਾਰਦਾਤ ਜੀ?
ਇਹ ਅ, ਕਨਾਲ ਕਲੋਨੀ ਥਾਣੇ ਦੇ ਏਰੀਆ ਜੀ।
ਕੀ ਹਾਲਾਤ ਕੀ ਨੇ ਵੇ?
ਹਾਂ, ਠੀਕ ਹੈ, ਬਿਲਕੁਲ ਠੀਕ ਹੈ। ਉਹ ਬਾਂਹ ਦੇ ਉੱਪਰ ਸੱਟ ਹੈਗੀ ਹੈ ਤੇ ਉਹਦਾ ਟ੍ਰੀਟਮੈਂਟ ਜਿਹੜਾ ਹੈਗਾ ਸਿਵਲ ਹਸਪੀਟਲ ਅਸੀਂ ਕਰਵਾ ਰਹੇ।
ਕਿੰਨੇ ਕੁ ਜ਼ਖਮ ਹੈ, ਕਿੰਨੇ ਕੁ
ਇੱਕ ਇੰਜਰੀ ਹੈਗੀ ਹੈ।
ਸਰ, ਹੋਰ ਵੀ ਮੁਲਾਜ਼ਮ ਕੋਈ ਜ਼ਖਮੀ, ਇੱਕ ਇਕੱਲੇ?
ਨਹੀਂ ਨਹੀਂ, ਇੱਕ ਇੱਕ ਹੀ ਮੁ- ਮੁਲਾਜ਼ਮ ਸੀ ਇਹ ਪੀਸੀਆਰ ਦੇ ਮੁਲਾਜ਼ਮ ਹੈਗੇ, ਪੀਸੀਆਰ ਮੋਟਰਸਾਈਕਲ ਸੀ।
ਕਾਹਦੇ ਤੇ ਸੀ ਇਹ?